ਵੀ ਤੁਸੀਂ ਇਹ ਗੱਲ ਮੰਨ ਸਕਦੇ ਹੋ ਵੀ ਬੱਕਰੀ ਨੌ ਪਿੰਡ ਖਾ ਗਈ? ਬੱਕਰੀ ਨੌ ਪਿੰਡ ਖਾ ਗਈ,
ਅੱਛਾ ਜੀ।
ਇਹ ਮੰਨ ਸਕਦੇ ਹੋ ਤੁਸੀਂ? ਨਹੀਂ ਮੰਨ ਸਕਦੇ, ਪਰ ਮੈਂ ਤੁਹਾਨੂੰ ਮਨਾ ਕੇ ਛੱਡੂ। ਮਹਾਰਾਜਾ ਰਣਜੀਤ ਸਿੰਘ ਸ਼ਿਕਾਰ ਖੇਡਣ ਗਏ ਬਾਹਰ।
ਹੂੰ।
ਸ਼ਿਕਾਰ ਖੇਡਦੇ ਖੇਡਦੇ ਦੂਰ ਨਿਕਲ ਗਏ।
ਹੂੰ।
ਗਾਹਾਂ ਇੱਕ ਆਜੜੀ ਭੇਡਾਂ ਚਾਰੀ ਜਾਂਦਾ,
ਹੂੰ।
ਉਹਦੇ ਕੋਲੇ ਜਾ ਕੇ ਮਹਾਰਾਜ ਕਹਿੰਦੇ ਵੀ ਪਿਆਸ ਲੱਗੀ ਆ, ਪਾਣੀ ਪਿਆ ਮਿੱਤਰਾ।
ਹੂੰ।
ਕਹਿੰਦਾ ਮਹਾਰਾਜ ਪਾਣੀ ਵੀ ਪੀਓ ਅਤੇ ਪ੍ਰਸ਼ਾਦੇ ਵੀ ਛਕੋ।
ਹੂੰ।
ਹੁਣ ਛਾਵੇਂ ਬਹਿ ਗਏ, ਪ੍ਰਸ਼ਾਦੇ ਖੋਲ੍ਹ ਲਏ। ਪ੍ਰਸ਼ਾਦਿਆਂ 'ਚ ਕੀ ਸੀ? ਬੇਸਣੀਆਂ ਰੋਟੀਆਂ।
ਹੂੰ।
ਅੱਜ ਕੱਲ੍ਹ ਤਾਂ ਸੁਫਨਾ ਹੀ ਬੇਸਣੀ ਰੋਟੀ, ਮੇਰਾ ਖਿਆਲ ਹੈ ਕਿਸੇ ਨੇ ਦੇਖੀ ਵੀ ਨਹੀਂ ਹੋਣੀ, ਖਾਣੀ ਤਾਂ ਬਹੁਤ ਦੂਰ ਦੀ ਗੱਲ ਹੈ।
ਹੂੰ।
ਬੇਸਣ ਵਾਲੀਆਂ ਰੋਟੀਆਂ ਬੁੜੀਆਂ ਲਾਹੁੰਦੀਆਂ, ਪਾਣੀ ਵਾਲੀਆਂ, ਪਾਣੀ ਹੱਥ ਨਾਲ ਲਾਹ ਕੇ ਉਹ ਦੋ ਰੋਟੀਆਂ ਚਾਰ ਉਹਦੇ ਕੋਲੇ ਬੰਨੀਆਂ ਹੋਈਆਂ ਨੇ, ਨਾਲ ਨੂੰ ਗੰਢਾ।
ਪਾਣੀ ਹੱਥੀਆਂ। ਹੂੰ। ਹੂੰ।
ਉਹਨੇ ਗੰਢਾ ਛਿੱਲ ਕੇ ਮਹਾਰਾਜ ਨੂੰ ਦੋ ਰੋਟੀਆਂ ਫੜਾਤੀਆਂ, ਦੋ ਆਪ ਖਾ ਲਈਆਂ।
ਹੂੰ।
ਖਾ ਕੇ ਰੋਟੀਆਂ ਆਨੰਦ ਹੋ ਗਏ। ਪਾਣੀ ਪੀਤਾ, ਕਹਿੰਦਾ ਵਾਹ ਬਈ ਵਾਹ ਆਜੜੀਆ, ਬਹੁਤ ਬਹੁਤ ਮਿਹਰਬਾਨੀ ਤੇਰੀ, ਧੰਨਵਾਦ, ਬੋਲ ਤੈਨੂੰ ਕੀ ਇਨਾਮ ਦਿਆਂ?
ਹੂੰ।
ਕਹਿੰਦਾ ਮਹਾਰਾਜ ਜੋ ਮਰਜ਼ੀ ਦੇ ਦਿਓ, ਤੁਹਾਡੀ ਮਰਜ਼ੀ ਹੈ।
ਹੂੰ।
ਕਹਿੰਦਾ ਨਹੀਂ, ਮੈਂ ਤੇਰੀ ਸੇਵਾ 'ਤੇ ਬਹੁਤ ਖੁਸ਼ ਹੋਇਆ। ਆ ਜਿਹੜੀ ਤੈਂ ਸੇਵਾ ਕਰੀ ਹੈ ਨਾ, ਮਿੱਸੇ ਪ੍ਰਸ਼ਾਦੇ ਗੰਢਾ, ਇਹ ਤਾਂ ਕਹਿੰਦਾ ਸ਼ਾਹੀ ਪਕਵਾਨ ਦੇ ਵਿੱਚ ਹੀ ਸ਼ਾਮਲ ਨਹੀਂ ਹੋ ਸਕਦੇ, ਐਡੀ ਵੱਡੀ ਨਿਆਮਤ ਤੈਂ ਰੋਹੀ ਬਿਆਬਾਨ ਦੇ ਵਿੱਚ ਮੇਰੀ ਖੁੱਦਿਆ, ਜਾਣੀ ਭੁੱਖ ਮਿਟਾਈ ਹੈ।
ਹੂੰ। ਹੂੰ। ਹੂੰ।
ਮਹਾਰਾਜ ਕਹਿਣ ਲੱਗੇ ਵੀ ਬੋਲ ਫਿਰ। ਕਹਿੰਦੇ ਜੀ ਜੋ ਮਰਜ਼ੀ ਦੇ ਦਿਓ। ਹੁਣ ਉੱਥੇ ਬਰੋਟੇ ਦੇ ਪੱਤੇ 'ਤੇ ਚੁੱਲ੍ਹੇ ਦੇ ਕੋਲੇ ਨਾਲ ਮਹਾਰਾਜ ਨੇ ਨੌ ਪਿੰਡ ਜਗੀਰ ਬਖਸ਼ੀ।
ਹੂੰ। ਅੱਛਾ।
ਕਹਿੰਦਾ ਆਹ ਨੌ ਪਿੰਡ ਲਾਹੌਰ ਆ ਕੇ ਜਦੋਂ ਮਰਜ਼ੀ ਮੈਥੋਂ ਤੂੰ ਲੈ ਜੀ।
ਹੂੰ। ਹੂੰ।
ਕਹਿੰਦਾ ਬਹੁਤ ਅੱਛਾ ਜੀ। ਹੁਣ ਉਹਨੇ ਵਿਚਾਰੇ ਨੇ ਟਰੰਕ ਟਰੁੰਕ ਦੇ ਵਿੱਚ ਸਾਂਭ ਕੇ ਰੱਖਤਾ ਉਹ ਪੱਤਾ, ਸਾਂਭ ਕੇ ਰੱਖਿਆ।
ਹੂੰ।
ਬਹੁਤ ਚਿਰ ਬਾਅਦ ਯਾਦ ਆਈ ਵੀ ਆਪਾਂ ਨੂੰ ਤਾਂ ਮਹਾਰਾਜ ਸ਼ੇਰੇ ਪੰਜਾਬ ਨੌ ਪਿੰਡ ਦੇ ਕੇ ਗਿਆ, ਆਪਾਂ ਭੁੱਖੇ ਮਰੀ ਜਾਂਦੇ ਹਾਂ, ਐਵੇਂ ਬੱਕਰੀਆਂ ਚਾਰਦੇ ਫਿਰਦੇ ਹਾਂ ਇੱਥੇ।
ਹੂੰ। ਹੂੰ।
ਨੌ ਪਿੰਡਾਂ ਦਾ ਹਾਲਾ ਮਾਮਲੇ ਨਹੀਂ ਮੁੱਕਣਾ ਆਪਾਂ ਨੂੰ, ਕਿਉਂਕਿ ਉਦੋਂ ਅੱਧ ਲੈਂਦੇ ਹੁੰਦੇ, ਨਾ ਕਣਕ ਮੁੱਕੇ, ਨਾ ਛੋਲੇ ਮੁੱਕਣ, ਨਾ ਜਮੀ ਮੁੱਕੇ, ਜਿਹੜੀਆਂ ਸਾਡੀਆਂ ਪੁਰਾਣੀਆਂ ਫਸਲਾਂ ਸੀ ਜਿਨ੍ਹਾਂ ਨੂੰ ਅਸੀਂ ਊਂ ਹੀ ਵਿਸਾਰਤਾ ਹੁਣ।
ਸਹੀ ਗੱਲ ਆ। ਹੂੰ। ਹੂੰ। ਹੂੰ।
ਸੋ ਆਜੜੀ ਨੇ ਉਹ ਪੱਤਾ ਕੱਢ ਕੇ ਮੰਜੇ 'ਤੇ ਰੱਖ ਲਿਆ, ਆਪ ਪੱਗ ਬੰਨ੍ਹਣ ਲੱਗ ਗਿਆ ਵੀ ਪੱਗ ਬੰਨ੍ਹ ਕੇ ਆਪਾਂ ਚੱਲਦੇ ਹਾਂ।
ਅੱਛਾ ਜੀ। ਚੱਲਦੇ ਆ।
ਸੋ ਸੱਜਣੋ ਉਹੀ ਕੰਮ ਹੋ ਗਿਆ ਜਿਹੜਾ ਹੋਣਾ ਸੀ।
ਹੂੰ।
ਬੱਕਰੀ ਆਈ, ਉਹ ਪੱਤਾ ਖਾ ਗਈ।
ਹਾਏ ਹਾਏ।
ਜਦੋਂ ਪੱਤਾ ਖਾ ਗਈ, ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਉਹ ਨੌ ਪਿੰਡ ਬਖਸ਼ਿਸ਼ ਲਿਖੀ ਹੋਈ ਮਹਾਰਾਜਾ ਰਣਜੀਤ ਸਿੰਘ ਦੀ, ਉਹ ਬੱਕਰੀ ਦੇ ਪੇਟ 'ਚ ਵਗ ਗਏ। ਹੁਣ ਤਾਂ ਤੁਸੀਂ ਮੰਨਦੇ ਹੋ ਨਾ ਬੱਕਰੀ ਨੌ ਪਿੰਡ ਖਾ ਸਕਦੀ ਹੈ,
ਨੌ ਪਿੰਡ ਖਾ ਗਈ। ਮੰਨ ਗਿਆ ਬਾਪੂ ਜਮਾਂ।
ਬੱਕਰੀ ਨੇ ਨੌ ਪਿੰਡ ਖਾ ਲਏ। ਸੋ ਇਹ ਹੈ ਕਿਉਂਕਿ ਹੁਣ ਜੀਰੀ ਦਾ ਸੀਜ਼ਨ ਚੱਲ ਰਿਹਾ, ਜੀਰੀ ਦੇ ਸੀਜ਼ਨ ਦੇ ਵਿੱਚ ਬੇਸ਼ੱਕ ਕਿਉਂਕਿ ਪਾਣੀ ਤੋਂ ਬਿਨਾਂ ਸਰਦਾ ਨਹੀਂ, ਪਰ ਬਾਣੀ ਕਹਿੰਦੀ ਹੈ ਪਹਿਲਾਂ ਪਾਣੀ ਜੀਉ ਹੋਇਆ ਜਿਤ ਹਰਿਆ ਸਭ ਕੋਇ।
ਹੂੰ।
ਅੱਗੇ ਗੁਰੂ ਨਾਨਕ ਪਾਤਸ਼ਾਹ ਸ਼ਲੋਕ ਦੇ ਵਿੱਚ ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਕਿੱਡਾ ਵੱਡਾ ਦਰਜਾ ਦਿੱਤਾ ਗੁਰੂ ਸਾਹਿਬ ਨੇ ਪਾਣੀ ਨੂੰ। ਸੋ ਅੱਜ ਤੁਸੀਂ ਆਪ ਸਾਰੇ ਮਿੱਤਰੋ ਅੰਦਾਜ਼ਾ ਲਾ ਲਓ ਵੀ ਅਸੀਂ ਪਾਣੀ ਨੂੰ ਕਿੱਥੇ ਲੈ ਗਏ ਹਾਂ। ਇਹਦੇ ਨਾਲ ਹੀ ਮੈਂ ਅਪੀਲ ਵੀ ਕਰਦਾ ਅਤੇ ਚੇਤਾਵਨੀ ਵੀ ਦਿੰਦਾ ਕਿ ਜਿਹੜੀ ਆਉਣ ਵਾਲੀ ਆਲ ਵਰਲਡ ਜੰਗ, ਜਿਹੜੀ ਦੁਨੀਆ ਦੀ ਜੰਗ ਲੱਗਣੀ ਹੈ ਨਾ ਹੁਣ ਆਉਣ ਵਾਲੇ ਸਮੇਂ 'ਚ, ਉਹ ਪਾਣੀ ਪਿੱਛੇ ਲੱਗੂਗੀ ਸਾਡੀ, ਸਿਰਫ ਇਹ ਪਾਣੀ ਪਿੱਛੇ। ਇਹ ਆਉਣ ਵਾਲਾ ਸਮਾਂ ਦੱਸੂਗਾ ਤੁਹਾਨੂੰ। ਜੇ ਅਸੀਂ ਕੁਦਰਤ ਨਾਲ ਖਿਲਵਾੜ ਕਰ ਰਹੇ ਹਾਂ ਤਾਂ ਅੱਜ ਅਸੀਂ ਕਿਹੜੀਆਂ ਪਰਿਸਥਿਤੀਆਂ, ਭਿਆਨਕ ਬਿਮਾਰੀਆਂ 'ਚੋਂ ਗੁਜ਼ਰ ਰਹੇ ਹਾਂ। ਸੋ ਇਹ ਮੇਰੀ ਬੇਨਤੀ ਹੈ ਹੱਥ ਬੰਨ੍ਹ ਕੇ ਵੀ ਪਾਣੀ ਅਸੀਂ ਕਦੇ ਤੁਰੇ ਜਾਂਦੇ ਪਿੰਡ ਦੇ ਵਿੱਚ ਦੇਖਿਆ ਫਾਲਤੂ ਟੂਟੀਆਂ ਚੱਲੀ ਜਾਂਦੀਆਂ ਨੇ, ਛੱਡ ਕੇ ਤੁਰ ਜਾਂਦੇ ਨੇ, ਕਿੰਨਾ ਪਾਣੀ ਬਰਬਾਦ ਕਰਦੇ ਹਾਂ ਅਸੀਂ। ਫਿਰ ਗਾਹਾਂ ਆਹ ਜਿਹੜੇ ਫਿਲਿੰਗ ਸਟੇਸ਼ਨ ਬਣਾਏ ਨੇ, ਅਸੀਂ ਕਿੰਨਾ ਪਾਣੀ ਡੋਲ੍ਹਦੇ ਹਾਂ ਉੱਥੇ, ਕਿੰਨਾ ਬਰਬਾਦ ਕਰ ਰਹੇ ਹਾਂ, ਕਿੰਨਾ ਅਸੀਂ ਘਰ ਦੇ ਫਰਸ਼ ਧੋਣ ਵਾਸਤੇ ਪਾਣੀ ਦੀ ਬਰਬਾਦੀ ਕਰ ਰਹੇ ਹਾਂ, ਲਾ ਕੇ ਪੈਪ ਛੱਡ ਕੇ ਪਰਾਂ ਹੋ ਜਾਂਦੇ ਹਾਂ।
ਲਾ ਕੇ ਪੈ ਪੈ ਚੱਲੀ ਜਾਂਦੀ ਹੁੰਦੀ ਆ ਵਾਧੂ ਜੀ। ਹੂੰ।
ਸੋ ਇਹ ਜਿਹੜੀ ਬਰਬਾਦੀ ਹੈ ਇਹਨੂੰ ਆਉਣ ਵਾਲੇ ਸਮੇਂ ਵਾਸਤੇ ਰੋਕੋ, ਨਹੀਂ ਸਾਡੀਆਂ ਆਉਣ ਵਾਲੀਆਂ ਨਸਲਾਂ ਸਾਨੂੰ ਧਰਕਾਰ ਪਾਉਣਗੀਆਂ ਕਿ ਸਾਰਾ ਕੁਛ ਹੀ ਵੇਚ ਵੱਟ ਕੇ ਖਾ ਕੇ ਆਪ ਤਾਂ ਪਾਰ ਗਏ, ਸਾਨੂੰ ਅੜਾ ਗਏ ਦੁੱਖਾਂ ਦੀ ਹਨੇਰੀ ਗੁਫਾ 'ਚ। ਸੋ ਇਹ ਬੇਨਤੀ ਹੈ ਹੱਥ ਬੰਨ੍ਹ ਕੇ ਮਿੱਤਰੋ,
ਬਾਪੂ ਜਦੋਂ ਅਸੀਂ ਤੁਹਾਡੀ ਉਮਰ ਦੇ ਹੋ ਗਏ, ਉਦੋਂ ਜਿਹੜੇ ਨਿੱਕੇ ਨਿੱਕੇ ਜਵਾਕ ਹੋਇਆ ਕਰਨਗੇ, ਜੇ ਅਸੀਂ ਉਹਨਾਂ ਨੂੰ ਦੱਸਾਂਗੇ ਵੀ ਇੰਨਾ ਇੰਨਾ ਪਾਣੀ ਤਾਂ ਅਸੀਂ ਭਾਈ ਕੱਦੂ ਕਰਨ ਨੂੰ ਹੀ ਵਰਤ ਲੈਂਦੇ ਸੀਗੇ, ਉਹ ਹੈਰਾਨ ਹੋਇਆ ਕਰਨਗੇ ਨਾ ਸੋਚ ਕੇ ਉਹ ਵੀ ਇੰਨਾ ਪਾਣੀ ਪਾ ਜਾਂਦੇ ਸੀ ਤੁਸੀਂ।
ਕਦ ਹਾਂਜੀ ਹਾਂਜੀ ਉਹ ਪੁੱਛਣਗੇ ਹਾਂ ਵੀ ਇੰਨਾ ਪਾਣੀ ਤੁਸੀਂ ਬਰਬਾਦ ਕੀਤਾ, ਸਾਡੇ ਵਾਸਤੇ ਤੁਸੀਂ ਛੱਡਿਆ ਕੀ ਹੈ।
ਹੂੰ।
ਸੋ ਸੱਜਣੋ, ਇਹ ਗੱਲਾਂ ਸਮਝਣੀਆਂ ਨੇ, ਸੋਚਣੀਆਂ ਨੇ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜਿੰਨੇ ਵੀ ਤੁਸੀਂ ਦਰਸ਼ਕ ਹੋ, ਸੋ ਮੇਰੀ ਬੇਨਤੀ ਮਨਜ਼ੂਰ ਕਰੋ। ਪਾਣੀ, ਕਿਉਂਕਿ ਪਹਿਲਾਂ ਪਾਣੀ ਜੀਉ ਹੋਇਆ ਜਿਤ ਹਰਿਆ ਸਭ ਕੋਏ। ਗੁਰੂ ਨਾਨਕ ਪਾਤਸ਼ਾਹ ਸਾਰੀ ਬਾਣੀ ਦੇ ਵਿੱਚ ਹੀ ਪਾਣੀ ਨੂੰ ਬਹੁਤ ਵੱਡਾ ਦਰਜਾ ਦਿੰਦੇ ਨੇ। ਸੋ ਆਪਾਂ ਵੀ ਇਹਦੀ ਸੰਭਾਲ ਕਰੀਏ ਤਾਂ ਕਿ ਸਾਡੀਆਂ ਜਿਹੜੀਆਂ ਆਉਣ ਵਾਲਾ ਜਨਰੇਸ਼ਨ ਹੈ, ਆਉਣ ਵਾਲੀਆਂ ਨਸਲਾਂ ਨੇ, ਉਹਨਾਂ ਨੂੰ ਅਸੀਂ ਕੁਛ ਨਾ ਕੁਛ ਵਿਰਾਸਤ ਦੇ ਵਿੱਚ ਛੱਡ ਕੇ ਜਾਈਏ।
ਇੱਕ ਜੀ ਮੇਰੀ ਗੱਲ ਮੰਨ ਲਓ ਕੋਈ ਕਿਸਾਨ ਵੀਰ ਨਾ ਗੁੱਸਾ ਕਰ ਜੇ, ਕਿਉਂਕਿ ਮੈਂ ਵੀ ਕਿਸਾਨ ਆਂਗਾ, ਮੈਂ ਇਕੱਲਾ ਕਿਸਾਨਾਂ ਨੂੰ ਨਹੀਂ ਕਹਿ ਰਿਹਾ ਵੀ ਮੈਂ ਕੱਦੂ ਕਰਨ ਨੂੰ ਕਹਿ ਤਾ ਵੀ ਇੰਨਾ ਪਾਣੀ ਵਰਤਿਆ ਜਾ ਰਿਹਾ, ਹਰੇਕ ਥਾਂ।